ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਉਹ ਵੱਡਾ ਬਿਆਨ ਦਿੱਤਾ ਹੈ, ਆ ਤੁਹਾਨੂੰ ਵੀਡੀਓ ਸੁਣਾਉਣੇ ਆ ਜਿਹੜਾ ਤੁਸੀਂ ਸਾਰੇ ਚਾਹੁੰਦੇ ਹੋ, ਜਿਹੜਾ ਸਾਰਾ ਪੰਜਾਬ ਚਾਹੁੰਦਾ ਹੈ। ਪਰ ਇੱਥੇ ਕੁਝ ਵੱਡੇ ਸਵਾਲ ਨੇ ਮਿੱਤਰੋ। ਜੇ ਤੇ ਮੁੱਖ ਮੰਤਰੀ ਸਾਹਿਬ ਦਾ ਇਹ ਬਿਆਨ ਹਕੀਕਤ ਹੈ, ਇਹ ਲਾਗੂ ਹੋਣਾ ਹੈ, ਫਿਰ ਤਾਂ ਮੁੱਖ ਮੰਤਰੀ ਸਾਹਿਬ ਦੇ ਮੂੰਹ 'ਚ ਘਿਓ ਸ਼ੱਕਰ। ਪਰ ਜੇ ਇਹ ਬਿਆਨ ਝੂਠੀ ਛੁਰਲੀ ਹੈ, ਜਿਵੇਂ ਪਹਿਲਾਂ ਕਈ ਸਾਰੀਆਂ ਛੱਡੀਆਂ ਜਾਂਦੀਆਂ ਨੇ, ਫੇਰ ਗੱਲ ਬਹੁਤ ਮਾੜੀ ਹੈ, ਫਿਰ ਲੋਕ ਦੋ ਹਜ਼ਾਰ ਸਤਾਈ 'ਚ ਹਿਸਾਬ ਵੀ ਲੈਣਗੇ। ਹੁਣ ਦੇਖੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਕੀ ਹੈ, ਬਿਆਨ ਤੁਹਾਨੂੰ ਅੱਗੇ ਵੀਡੀਓ 'ਚ ਟੋਟਾ ਸੁਣਾਉਣੇ ਆ, ਪਰ ਪਹਿਲਾਂ ਮੈਂ ਦੱਸ ਦਿਆਂ ਕਿ ਸਵਾਲ ਇਸ ਬਿਆਨ ਤੇ ਵੱਡੇ ਉੱਠੇ ਨੇ। ਹੁਣ ਬਿਆਨ ਵੀ ਵੱਡਾ ਹੈ। ਮੁੱਖ ਮੰਤਰੀ ਸਾਹਿਬ ਨੇ ਆਖਿਆ ਕਿ ਹੁਣ ਤੱਕ ਤਾਂ ਅਸੀਂ ਉਹਨਾਂ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਾਇਆ, ਉਹਨਾਂ ਦੇ ਘਰਾਂ ਤੇ ਬਲਡੋਜ਼ਰ ਚੱਲਿਆ ਜਿਹੜੇ ਅਜੇ ਛੋਟੇ ਸੀ। ਇੱਕ ਹਿਸਾਬ ਨਾਲ ਮੁੱਖ ਮੰਤਰੀ ਸਾਹਿਬ ਨੇ ਉਹ ਗੱਲ ਮੰਨੀ ਹੈ ਜਿਹੜੀ ਗੱਲ ਪਹਿਲਾਂ ਤੋਂ ਸਾਰਾ ਪੰਜਾਬ ਪਿਛਲੇ ਦਿਨਾਂ ਤੋਂ ਕਹਿੰਦਾ ਆ ਰਿਹਾ। ਸਾਰਾ ਪੰਜਾਬ ਕਹਿੰਦਾ ਸੀ, ਪਬਲਿਕ ਜਨਤਾ ਕਹਿੰਦੀ ਹੈ ਕਿ ਛੋਟਿਆਂ ਤੇ ਬਲਡੋਜ਼ਰ ਚਲਾ ਰਹੇ ਹੋ, ਵੱਡਿਆਂ ਵੱਲ ਤੁਸੀਂ ਮੂੰਹ ਨਹੀਂ ਕਰਦੇ, ਵੱਡੇ ਮਗਰਮੱਛਾਂ ਦੇ ਘਰ ਤੁਸੀਂ ਢਾਉਂਦੇ ਨਹੀਂ। ਅੱਜ ਮੁੱਖ ਮੰਤਰੀ ਸਾਹਿਬ ਨੇ ਉਹ ਗੱਲ ਕਬੂਲੀ ਹੈ ਤੇ ਅਗਲਾ ਵੱਡਾ ਐਲਾਨ ਵੀ ਕੀਤਾ ਹੈ। ਕਬੂਲਿਆ ਇਹ ਆ, ਬਿਆਨ ਤੁਸੀਂ ਸੁਣ ਲੈਣਾ ਹੈ। ਉਹ ਕਹਿੰਦੇ ਵੀ ਹੁਣ ਤੱਕ ਤਾਂ ਅਸੀਂ ਛੋਟਿਆਂ ਦੇ ਘਰ ਢਾਏ ਨੇ, ਪਰ ਆਉਣ ਵਾਲੇ ਦਿਨਾਂ 'ਚ ਅਸੀਂ ਉਹਨਾਂ ਵੱਡੇ ਮਗਰਮੱਛਾਂ ਦੇ ਘਰ ਮਹਿਲ ਵੀ ਢਾਉਣੇ ਨੇ ਜਿਨ੍ਹਾਂ ਨੇ ਬਹੁਤ ਮੋਟੀਆਂ ਕਮਾਈਆਂ ਕੀਤੀਆਂ ਨੇ ਔਰ ਜਿਨ੍ਹਾਂ ਨੂੰ ਸਾਰਾ ਪੰਜਾਬ, ਸਾਰੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ, ਪਹਿਚਾਣਦੇ ਨੇ। ਹੁਣ ਉਹ ਕੌਣ ਨੇ, ਕਿੰਨਾਂ ਨੂੰ ਲੋਕ ਸਾਰੇ ਜਾਣਦੇ ਨੇ? ਆਮ ਬੰਦੇ ਨੂੰ ਤਾਂ ਨਹੀਂ, ਲੋਕ ਸਾਰੇ ਪੰਜਾਬ ਦੇ ਜਾਣਦੇ ਨੇ ਵੱਡੇ ਸਿਆਸਤਦਾਨਾਂ ਨੂੰ ਜਾਂ ਵੱਡੇ ਵੱਡੇ ਅਫਸਰਾਂ ਨੂੰ ਜਾਂ ਹੋਰ ਨਾਮੀ ਬੰਦਿਆਂ ਨੂੰ। ਹੁਣ ਸਵਾਲ ਹੈ ਕਿ ਕੀ ਸੱਚੀ ਮੁੱਚੀ ਮੁੱਖ ਮੰਤਰੀ ਸਾਹਿਬ ਆਪਣੇ ਅੱਜ ਦੇ ਬਿਆਨ ਮੁਤਾਬਕ ਉਹਨਾਂ ਵੱਡੇ ਮਗਰਮੱਛਾਂ ਦੇ, ਸਿਆਸਤਦਾਨਾਂ ਦੇ, ਅਫਸਰਾਂ ਦੇ ਘਰ ਢਾਉਣਗੇ ਜਿਨ੍ਹਾਂ ਦੇ ਨਸ਼ਾ ਤਸਕਰੀ ਦੇ ਵਿੱਚ ਨਾਂ ਬੋਲੇ ਨੇ, ਜਿਨ੍ਹਾਂ ਤੇ ਕੇਸ ਦਰਜ ਹੋਏ ਹੋਏ ਨੇ ਨਸ਼ਾ ਤਸਕਰੀ ਦੇ ਮਾਮਲਿਆਂ ਦੇ, ਜਿਨ੍ਹਾਂ ਦੀਆਂ ਕਈਆਂ ਦੀਆਂ ਜੇਲ੍ਹਾਂ ਦੇ ਵਿੱਚ ਵੀ ਮਹੀਨਿਆਂ ਬੱਧੀ ਜੇਲ੍ਹਾਂ 'ਚ ਉਹਨਾਂ ਨੇ ਲਾਏ ਨੇ? ਕੀ ਸੱਚੀ ਇੰਜ ਹੋਏਗਾ ਜਾਂ ਜਿਵੇਂ ਪਹਿਲਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਰਹੇ ਨੇ ਵੀ ਸੁਖਬੀਰ ਬਾਦਲ ਕਾ ਸੁੱਖ ਵਿਲਾਸ ਹੋਟਲ ਜਿਹੜਾ ਉਹ ਐ ਕਰ ਦੇਣਾ, ਉਹ ਐ ਕਰ ਦੇਣਾ, ਰਾਜਾ ਵੜਿੰਗ ਦੀਆਂ ਬੱਸਾਂ ਦੀਆਂ ਬਾਡੀਆਂ ਦਾ ਘਪਲਾ ਉਹ ਇੰਜ ਕਰ ਦੇਣਾ, ਔਰ ਚਰਨਜੀਤ ਚੰਨੀ ਦੇ ਉੱਪਰ ਦੋਸ਼ ਲਾਏ ਸੀ ਵੀ ਉਹਨਾਂ ਦਾ ਆਹ ਹੈ, ਉਹਨਾਂ ਨੂੰ ਐ ਕਰ ਦੇਣਾ, ਪਰ ਹੋਇਆ ਕਿਸੇ ਦਾ ਕੱਖ ਨਹੀਂ। ਉਹ ਕੱਲੀਆਂ ਗੱਲਾਂ ਹੀ ਬੋਲੀਆਂ ਸੀ ਮੁੱਖ ਮੰਤਰੀ ਸਾਹਿਬ ਨੇ। ਹੁਣ ਆਹ ਪਹਿਲਾਂ ਸੁਣੋ ਮੁੱਖ ਮੰਤਰੀ ਸਾਹਿਬ ਕਹਿ ਕੀ ਰਹੇ ਨੇ, ਅੱਗੇ ਆਪਾਂ ਗੱਲ ਕਰਦੇ ਆ ਫੇਰ। ਆ
ਭੁਗਤਣਾ ਪਊਗਾ। ਹਜੇ ਤਾਂ ਪਿੰਡ ਪੱਧਰ ਦੇ ਜਾਂ ਵੀਹ ਵੀਹ ਪੱਚੀ ਪੱਚੀ ਪਿੰਡਾਂ ਜਿਹਨੂੰ ਜਾਣਦੇ ਨੇ ਉਹਨਾਂ ਵਾਲੇ ਪਾਸੇ ਹੀ ਹੱਥ ਪਾਇਆ। ਤੁਸੀਂ ਪੰਜ ਸੱਤ ਦਿਨ ਹੋਰ ਦਿਓ, ਵੱਡਿਆਂ ਵੱਡਿਆਂ ਦੀਆਂ ਵੀ ਪਰਮਿਸ਼ਨਾਂ ਮਿਲ ਰਹੀਆਂ ਨੇ। ਤੁਸੀਂ ਵੱਡੇ ਵੱਡੇ ਮਹਿਲ ਢਹਿੰਦੇ ਦੇਖੋਗੇ ਜਿਹੜੇ ਉਹਨਾਂ ਨੇ ਪਾਪ ਦੀ ਕਮਾਈ ਨਾਲ ਕਮਾਏ। ਵੱਡੇ ਵੱਡੇ ਮਹਿਲ, ਤੁਸੀਂ ਕਹੋਗੇ ਯਾਰ ਇਹਨੂੰ ਵੀ ਹੱਥ ਪਾ ਲਿਆ, ਅੱਛਾ ਯਾਰ ਆਹ ਤਾਂ ਕਮਾਲ ਹੋ ਗਈ ਬਈ। ਜਿਨ੍ਹਾਂ ਨੂੰ ਸਾਰਾ ਪੰਜਾਬ ਜਾਣਦਾ, ਉਹਨਾਂ ਤੇ ਵੀ ਜਾਣ ਲੱਗੇ ਆ। ਅਸੀਂ ਜੇਸੀਬੀਆਂ ਨੂੰ ਗਰੀਸ ਦੇ ਰਹੇ ਹਾਂ ਤੇ ਉੱਨੀ ਬਾਈ ਦੇ ਪਾਨੇ ਨਾਲ ਉਹਨਾਂ ਦੇ ਨਟ ਕਸੇ ਜਾ ਰਹੇ ਨੇ, ਕਿਉਂਕਿ ਇੱਟਾਂ ਵੀ ਉਹਨਾਂ ਨੇ ਲਿਆ ਕੇ ਮਕਰਾਣੇ ਤੋਂ ਲਾਇਆ ਪੱਥਰ, ਸੋ ਉਹਦੇ ਵਾਸਤੇ ਕਿਤੇ ਜੇਸੀਬੀ ਦਾ ਸਾਡਾ ਪੰਜਾ ਹੀ ਨਾ ਟੁੱਟ ਜੇ ਕੋਈ। ਇਸ ਕਰਕੇ ਥੋੜ੍ਹਾ ਜਿਹਾ ਉਹਨਾਂ ਦੀ ਸਖਤਾਈ ਵੀ ਚੱਲ ਰਹੀ ਹੈ, ਨਾਲ ਨਾਲ ਉਹਨਾਂ ਨੂੰ ਵੀ ਗਰੀਸ ਗਨ ਨਾਲ ਗਰੀਸ ਦਿੱਤਾ ਜਾ ਰਿਹਾ, ਮਬਲੈਲ ਮਲੂਲ, ਤਾਂ ਕਿ ਕੋਈ ਜੇਸੀਬੀ ਨੂੰ ਐ ਹੋਣ 'ਚ ਕੋਈ ਘਾਟ ਨਾ ਰਹੇ। ਮੈਂ ਤਾਂ ਵੈਸੇ ਵੀ ਕਿਹਾ ਡੀਜੀਪੀ ਸਾਹਿਬ ਨੂੰ, ਮੈਂ ਕਿਹਾ ਜੀ ਜਿਨ੍ਹਾਂ ਦੇ ਘਰ ਨਸ਼ਾ ਵਿਕਦਾ, ਹਜੇ ਆਪਾਂ ਨੂੰ ਪਰਮਿਸ਼ਨ ਨਹੀਂ ਮਿਲੀ, ਉਹਨਾਂ ਦੇ ਘਰ ਮੂਹਰੇ ਉਹੀ ਇੱਕ ਜੇਸੀਬੀ 'ਚ ਖੜਾ ਕੇ ਉਹੀ ਪਾਨਾ ਜਾਂ ਲੈ ਕੇ ਉਹੀ ਠੀਕ ਜੇ ਕਰਨ ਲੱਗ ਜਾ ਕਰੋ ਵੀ ਖਰਾਬ ਹੋ ਗਈ, ਖਰਾਬ ਹੋ ਗਈ। ਉਹਨਾਂ ਨੂੰ ਪਤਾ ਲੱਗ ਜਾਊਗਾ ਵੀ ਇਹ ਤਾਂ ਖਰਾਬ ਤਾਂ ਨਹੀਂ ਹੋਈ, ਇਹ ਤਾਂ ਸਾਡਾ ਕੰਮ।
ਹੁਣ ਆ ਤੁਸੀਂ ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਗੱਲ ਬੋਲੀ ਆ ਅੱਜ ਬਹੁਤ ਵੱਡੀ ਤੇ ਤਾੜੀਆਂ ਮਰਾਲੀਆਂ ਬਹੁਤ, ਪਰ ਸਵਾਲ ਇਹ ਆ ਕਿ ਕੀ ਇਹ ਸਭ ਕੁਝ ਮੁੱਖ ਮੰਤਰੀ ਸਾਹਿਬ ਲਾਗੂ ਕਰਾਉਣਗੇ? ਕੀ ਸੱਚੀ ਆਉਣ ਵਾਲੇ ਹਫ਼ਤੇ, ਦਸ ਦਿਨ, ਪੰਦਰਾਂ ਦਿਨਾਂ 'ਚ ਲੋਕਾਂ ਨੂੰ ਕੋਈ ਵੱਡੇ ਨਾਂ, ਜਿਨ੍ਹਾਂ ਨੂੰ ਸਾਰਾ ਪੰਜਾਬ ਜਾਣਦਾ ਹੈ, ਉਹਨਾਂ ਦੇ ਨਸ਼ਾ ਤਸਕਰੀ ਨਾਲ ਬਣਾਏ ਘਰ ਡਿੱਗਦੇ ਜਾਂ ਢਹਿੰਦੇ ਨਜ਼ਰ ਆਉਣਗੇ ਜਾਂ ਸਿਰਫ ਛੁਰਲੀ ਰਹਿ ਜਾਏਗੀ? ਦੇਖੋ, ਅੱਜ ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਇਹ ਬਿਆਨ ਦਿੱਤਾ ਹੈ, ਬਿਆਨ ਚੰਗਾ ਹੈ, ਇਹ ਆਸ਼ਾ ਪ੍ਰਗਟ ਹੁੰਦੀ ਹੈ, ਪਰ ਇਸੇ ਬਿਆਨ ਤੇ ਵੀ ਕੁਝ ਵੱਡੇ ਸਵਾਲ ਨੇ। ਪਹਿਲਾ ਸਵਾਲ ਵੀ ਜੇਕਰ ਮੁੱਖ ਮੰਤਰੀ ਸਾਹਿਬ ਅੱਜ ਇਹ ਖੁਦ ਹੀ ਮੰਨੀ ਜਾਂਦੇ ਨੇ ਵੀ ਅਸੀਂ ਹੁਣ ਤੱਕ ਛੋਟਿਆਂ ਦੇ ਉੱਪਰ ਬਲਡੋਜ਼ਰ ਚਲਾਏ ਨੇ, ਵੱਡਿਆਂ ਨੂੰ ਅਜੇ ਅਸੀਂ ਹੱਥ ਨਹੀਂ ਪਾਇਆ, ਇਹਦਾ ਮਤਲਬ ਫਿਰ ਲੋਕ ਠੀਕ ਕਹਿੰਦੇ ਸੀ ਨਾ ਵੀ ਤੁਸੀਂ ਵੱਡੇ ਮਗਰਮੱਛਾਂ ਨੂੰ ਹੱਥ ਨਹੀਂ ਪਾ ਰਹੇ। ਫਿਰ ਜੇ ਤੁਸੀਂ ਹੁਣ ਤੱਕ ਵੱਡਿਆਂ ਨੂੰ ਹੱਥ ਨਹੀਂ ਪਾਇਆ, ਫਿਰ ਕਿਉਂ ਨਹੀਂ ਪਾਇਆ? ਕੀ ਉਹ ਇੰਨੇ ਹੀ ਵੱਡੇ ਨੇ? ਉਹ ਸਰਕਾਰ ਦੇ ਉੱਤੋਂ ਦੀ ਨੇ? ਕੀ ਸਰਕਾਰ ਉਹਨਾਂ ਤੋਂ ਟਲਦੀ ਆ? ਕੀ ਸਰਕਾਰ ਉਹਨਾਂ ਤੋਂ ਡਰਦੀ ਆ? ਕੀ ਸਰਕਾਰ ਨੇ ਪਹਿਲਾਂ ਸਿਰਫ ਛੋਟਿਆਂ ਨੂੰ ਹੀ ਰਗੜਨਾ ਹੁੰਦਾ? ਇਹ ਵੱਡੇ ਸਵਾਲ ਨੇ। ਇੱਕ ਗੱਲ ਮੁੱਖ ਮੰਤਰੀ ਸਾਹਿਬ ਨੇ ਹੋਰ ਆਖੀ ਹੈ, ਉਹ ਕਹਿੰਦੇ ਵੀ ਮੈਂ ਤਾਂ ਆਪਣੇ ਕਈ ਵਾਰੀ ਕਹਿਣਾ ਹੁੰਦਾ ਅਫਸਰਾਂ ਨੂੰ ਬਈ ਜਿਹੜੇ ਅਜੇ ਆਪਾਂ ਢਾਉਣੇ ਨੇ ਆਉਣ ਵਾਲੇ ਟਾਈਮ 'ਚ ਵੱਡੇ ਮਹਿਲ, ਉਹਨਾਂ ਦੇ ਸਾਹਮਣੇ ਜੇਸੀਬੀ ਲਿਜਾ ਕੇ ਇੱਕ ਵੈਸੇ ਹੀ ਖੜੀ ਕਰ ਦਿਆ ਕਰੋ ਤੇ ਉੱਥੇ ਐਵੇਂ ਚਾਬੇ ਪਾਨੀਆਂ ਪਾਨਿਆਂ ਜਾਂ ਨਾਲ ਚਾਬੀਆਂ ਨਾਲ ਉਹਨੂੰ ਖੋਲਣ ਖਾਲਣ ਲੱਗ ਪਿਆ ਕਰੋ ਵੀ ਇਹਦਾ ਤਾਂ ਜੀ ਪੰਜਾ ਖਰਾਬ ਹੋ ਗਿਆ, ਇਹ ਹੋ ਗਿਆ। ਉਹਨਾਂ ਦੇ ਅੰਦਰ ਦਹਿਸ਼ਤ ਤਾਂ ਪਵੇਗੀ ਵੀ ਆਉਣ ਵਾਲੇ ਦਿਨਾਂ 'ਚ ਸਾਡਾ ਘਰ ਢਹੇਗਾ। ਪਰ ਮੁੱਖ ਮੰਤਰੀ ਸਾਹਿਬ, ਇਹ ਬਹੁਤ ਹਾਸੋਹੀਣੀ ਗੱਲ ਆ ਤੁਹਾਡੀ। ਕੀ ਗੱਲ? ਜੇ ਸੱਚੀ ਉਹਨਾਂ ਤੇ ਕਾਰਵਾਈ ਕਰਨੀ ਬਣਦੀ ਆ, ਫਿਰ ਤੁਸੀਂ ਇਕੱਲਾ ਡਰਾਵੇ ਕਿਉਂ ਦੇਣਾ ਚਾਹੁੰਦੇ ਹੋ? ਫਿਰ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕਰਨਾ ਚਾਹੁੰਦੇ? ਮੁੱਖ ਮੰਤਰੀ ਸਾਹਿਬ, ਕੀ ਪੰਜਾਬ ਸਰਕਾਰ ਤੇ ਪੁਲਿਸ ਇੰਨੀ ਸਮਰੱਥ ਨਹੀਂ ਗੀ ਵੀ ਉਹਨਾਂ ਤੇ ਹੁਣੇ ਕਾਰਵਾਈ ਕਰ ਸਕੇ?
ਜੇਕਰ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਅਜੇ ਤੱਕ ਉਹਨਾਂ ਬਾਰੇ ਤੁਹਾਡੇ ਕੋਲ ਕੋਈ ਪੁਖਤਾ ਤੱਥ ਸਬੂਤ ਨਹੀਂ ਗਏ, ਇਸ ਲਈ ਤੁਸੀਂ ਕਾਰਵਾਈ ਕਰ ਰਹੇ, ਫਿਰ ਗੱਲ ਬਹੁਤ ਮਾੜੀ ਹੈ। ਫਿਰ ਤੁਹਾਨੂੰ ਉਹਨਾਂ ਦੇ ਨਾਂ ਨਹੀਂ ਲੈਣੇ ਚਾਹੀਦੇ, ਉਹਨਾਂ ਵੱਲ ਇਸ਼ਾਰੇ ਨਹੀਂ ਕਰਨੇ ਚਾਹੀਦੇ। ਜੇ ਉਹ ਹੈਗੇ ਨੇ, ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਤੁਸੀਂ ਕੀਤੀ, ਇਹਦਾ ਮਤਲਬ ਯੁੱਧ ਫਿਰ ਤੁਸੀਂ ਇਕੱਲੇ ਹੇਠਲਿਆਂ ਵਿਚਾ ਹੇਠਲਿਆਂ ਤੇ ਹੀ ਕਰ ਰਹੇ ਹੋ, ਵੱਡਿਆਂ ਤੇ ਨਹੀਂ ਕਰ ਰਹੇ। ਲੋਕ ਪੰਜਾਬ ਦੇ ਵੱਡੇ ਪੱਧਰ ਤੇ ਕਹਿ ਰਹੇ ਪਿਛਲੇ ਦਿਨਾਂ ਤੋਂ ਵੀ ਜਿਹੜੇ ਕੋਈ ਮੁਲਾਜ਼ਮ ਫੜੇ ਨੇ ਨਸ਼ਾ ਤਸਕਰੀ ਦੇ ਮਾਮਲਿਆਂ 'ਚ, ਚਾਹੇ ਉਹ ਪੁਲਿਸ 'ਚ ਚਾਹੇ ਹੋਰ ਕੋਈ, ਉਹ ਵੀ ਹੇਠਲੇ ਰੈਂਕਾਂ ਵਾਲੇ, ਜਿਵੇਂ ਬੀਬੀ ਅਮਨਦੀਪ ਕੌਰ ਬਠਿੰਡੇ ਤੋਂ ਫੜੀ, ਉਹ ਆਮ ਪੁਲਿਸ ਕਾਂਸਟੇਬਲ ਹੈ। ਪੁਲਿਸ ਦਾ ਕੋਈ ਵੱਡਾ ਅਫਸਰ ਯੁੱਧ ਨਸ਼ਿਆਂ ਵਿਰੁੱਧ 'ਚ ਨਹੀਂ ਫੜਿਆ ਗਿਆ। ਕਿ ਸਾਰੀ ਪੁਲਿਸ ਦੇ ਸਾਰੇ ਅਫਸਰ ਕੋਈ ਵੀ ਇਹਨਾਂ ਚੀਜ਼ਾਂ ਦੇ ਵਿੱਚ ਭੋਰਾ ਵੀ ਇਨਵੋਲਵ ਨਹੀਂ ਸੀ? ਕੋਈ ਵੀ ਵੱਡਾ ਸਿਆਸਤਦਾਨ ਇਸ ਦਰਮਿਆਨ ਨਹੀਂ ਫੜਿਆ ਗਿਆ? ਕੀ ਕੋਈ ਵੀ ਵੱਡਾ ਸਿਆਸਤਦਾਨ ਇਸ ਕੰਮ 'ਚ ਨਹੀਂ ਸੀਗਾ? ਹੁਣ ਜਿਵੇਂ ਉਹ ਬੀਬੀ ਬਠਿੰਡੇ ਵਾਲੀ, ਉਹਦੀ ਜ਼ਮਾਨਤ ਹੋ ਗਈ ਆ। ਲੋਕਾਂ ਦੇ ਸਵਾਲ ਤਾਂ ਇਹ ਵੀ ਰਹੇ ਵੀ ਇੱਕ ਪੁਲਿਸ ਵਾਲੀ ਫੜੀ, ਉਹਦੇ ਕੋਲੋਂ ਪੁਲਿਸ ਨੇ ਹੀ ਕਿਹਾ ਚਿੱਟਾ ਬਰਾਮਦ ਹੋਇਆ, ਤੇ ਫਿਰ ਉਹਦੇ ਰਿਮਾਂਡ ਲੈ ਲੈ ਕੇ ਪੁੱਛਗਿੱਛ ਬਹੁਤ ਕੀਤੀ, ਪਰ ਮੀਡੀਆ ਨੂੰ ਜਾਂ ਲੋਕਾਂ ਨੂੰ ਨਹੀਂ ਦੱਸਿਆ ਵੀ ਉਹਨੇ ਕੀ ਦੱਸਿਆ ਤੇ ਉਹਦੇ ਤੋਂ ਕੀ ਕੁਝ ਪਤਾ ਲੱਗਿਆ, ਉਹ ਚਿੱਟਾ ਲਿਆਉਂਦੀ ਕਿੱਥੋਂ ਸੀ, ਦਿੰਦੀ ਕਿਹਨੂੰ ਸੀ, ਕੀ ਉਹਦੇ ਨਾਲ ਕੋਈ ਵੱਡੇ ਅਫਸਰਾਂ ਦੀ ਗੰਢ ਧੁੱਪ ਸੀ ਜਾਂ ਨਹੀਂ ਸੀ। ਲੋਕ ਪੁੱਛ-ਪੁੱਛ ਸੋਸ਼ਲ ਮੀਡੀਆ ਤੇ ਯੱਬ ਗਏ, ਖੱਪ ਗਏ, ਪਰ ਨਹੀਂ ਦੱਸਿਆ। ਹੋਰਨਾਂ ਜਿੰਨੀਆਂ ਵੀ ਥਾਵਾਂ ਤੇ ਪੁਲਿਸ ਕਿਸੇ ਮੁਲਜ਼ਮਾਂ ਨੂੰ ਫੜਦੀ ਹੈ, ਬਾਅਦ ਚ ਪ੍ਰੈਸ ਕਾਨਫਰੰਸਾਂ ਕਰ ਕਰਕੇ ਜਾਣਕਾਰੀ ਦਿੰਦੀ ਹੈ ਵੀ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਆਹ ਕੁਝ ਪਾਇਆ ਗਿਆ, ਪਰ ਉਹਦੇ ਬਾਰੇ ਇੰਜ ਨਹੀਂ ਕੀਤਾ। ਹੁਣ ਅਦਾਲਤ ਦੇ ਵਿੱਚ ਚਲਾਨ ਨਹੀਂ ਸੀ ਪੇਸ਼ ਕੀਤਾ ਤੇ ਅਦਾਲਤ 'ਚ ਇਸ ਤਰ੍ਹਾਂ ਦੇ ਤੱਥ ਪੇਸ਼ ਕਰਨ 'ਚ ਨਾਕਾਮ ਰਹੀ ਹੈ ਪੁਲਿਸ, ਜਿਹਦੇ ਕਾਰਨ ਉਹਨੂੰ ਜ਼ਮਾਨਤ ਮਿਲ ਗਈ ਆ। ਜੱਜ ਸਾਹਿਬ ਨੇ ਤਾਂ ਦੇਣੀ ਸੀ ਜੇਕਰ ਕੇਸ ਹੀ ਉਸ ਤਰ੍ਹਾਂ ਦਾ ਤਾਂ। ਕਿਹਨੇ ਕਮਜ਼ੋਰ ਕੀਤਾ, ਸਵਾਲ ਹੈ। ਜਾਂ ਫਿਰ ਤੁਸੀਂ ਇੰਨਾ ਵੱਡਾ ਪਹਿਲਾਂ ਬਣਾਉਂਦੇ ਨਾ ਵੀ ਫੜ ਲਿਆ, ਫੜ ਲਿਆ, ਫੜ ਲਿਆ। ਹੁਣ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦਾ ਜਿਹੜਾ ਪਹਿਲਾ ਸਿਹਤ ਮੰਤਰੀ ਸੀ ਮਾਨਸਾ ਵਾਲਾ, ਉਹ ਭ੍ਰਿਸ਼ਟਾਚਾਰ ਦੇ ਦੋਸ਼ ਲਾ ਕੇ ਫੜਿਆ ਸੀ। ਉਸ ਤੋਂ ਬਾਅਦ ਉਹ ਤੇ ਕੀ ਕਾਰਵਾਈ ਹੋਈ ਆ? ਉਸ ਤੋਂ ਬਾਅਦ ਉਹ ਆਮ ਆਦਮੀ ਪਾਰਟੀ 'ਚ ਕੰਮ ਵੀ ਕਰਦਾ, ਉਹ ਆਮ ਆਦਮੀ ਪਾਰਟੀ ਦੀਆਂ ਮੀਟਿੰਗਾਂ 'ਚ ਵੀ ਬਹਿੰਦਾ, ਸਾਰਾ ਕੁਝ ਉਹ ਕਰਦਾ। ਤੇ ਫਿਰ ਇਹਦਾ ਜਾਂ ਤਾਂ ਇਹਦਾ ਮਤਲਬ ਵੀ ਆਮ ਆਦਮੀ ਪਾਰਟੀ ਨੇ ਐਵੇਂ ਹੀ ਹਵਾ ਬਣਾਉਣ ਲਈ ਉਹਨੂੰ ਫੜਿਆ ਸੀ, ਤੇ ਜੇ ਸੱਚੀਓਂ ਫੜਿਆ ਸੀ ਫਿਰ ਆਮ ਆਦਮੀ ਪਾਰਟੀ ਉਹਦੇ ਨਾਲ ਸੰਬੰਧ, ਉਹਦੇ ਨਾਲ ਤਾਲੁਕਾਤ ਕਿਉਂ ਰੱਖਦੀ ਹੈ? ਉਹਨੂੰ ਪਾਰਟੀ ਚੋਂ ਕਿਉਂ ਨਹੀਂ ਕੱਢਿਆ? ਇਹ ਸਵਾਲ ਨੇ। ਹੁਣ ਆ ਨਸ਼ਿਆਂ ਵਾਲੇ ਮੁੱਦੇ ਦੇ ਉੱਪਰ ਅੱਜ ਜਿਹੜੀ ਗੱਲ ਸੀਐਮ ਸਾਹਿਬ ਨੇ ਆਪ ਆਖੀ ਹੈ, ਇਹ ਬਹੁਤ ਵੱਡੀ ਗੱਲ ਹੈ, ਛੋਟੀ ਗੱਲ ਨਹੀਂ ਗੀ। ਲੱਗਣਾ ਤਾਂ ਚਾਹੀਦਾ ਸੀ ਉੱਤੋਂ, ਤੁਸੀਂ ਲੱਗੇ ਹੋ ਥੱਲਿਓਂ। ਇਹ ਗੱਲ ਇਹ ਗੱਲ ਠੀਕ ਨਹੀਂ ਹੈ। ਉੱਤੋਂ ਲੱਗਦੇ ਥੱਲੇ ਤੱਕ ਆਉਂਦੇ ਜਾਂ ਹੁਣ ਤੱਕ ਉਤਲਿਆਂ ਤੱਕ ਪਹੁੰਚ ਜਾਂਦੇ।
ਵੇਖੋ, ਪੰਜਾਬ ਦੇ ਲੋਕ ਟਿਕ ਟਿਕੀ ਲਾ ਕੇ ਦੇਖ ਰਹੇ ਨੇ। ਹਲੇ ਵੀ ਜੇਕਰ ਤੁਸੀਂ ਆਖਿਆ ਅੱਜ ਸੀਐਮ ਸਾਹਿਬ ਵੀ ਆਉਣ ਵਾਲੇ ਦਿਨਾਂ 'ਚ ਮਹਿਲਾਂ ਵਾਲਿਆਂ ਦੀਆਂ ਕੋਠੀਆਂ ਢਾਵਾਂਗੇ ਔਰ ਵੱਡੇ ਵੱਡੇ ਜਿਹੜੇ ਨਾਂ ਉਹਨਾਂ ਨੂੰ ਹੱਥ ਪਾਓਗੇ, ਤਾਂ ਵੇਖਣਾ ਚਾਹੁੰਦੇ ਨੇ ਲੋਕ। ਦੇਰ ਆਏ ਦਰੁਸਤ ਆਏ, ਅਸੀਂ ਫਿਰ ਵੀ ਕਵਾਂਗੇ ਠੀਕ ਆ, ਚੰਗੀ ਗੱਲ ਆ, ਚਲੋ ਤੁਸੀਂ ਹੁਣ ਹੀ ਪਾਓ ਹੱਥ ਉਹਨਾਂ ਨੂੰ। ਪਰ ਜੇਕਰ ਅਜੇ ਵੀ ਤੁਸੀਂ ਚੱਜ ਨਾਲ ਹੱਥ ਨਾ ਪਾਇਆ, ਫੇਰ ਗੱਲ ਮਾੜੀ ਆ, ਫਿਰ ਤਾਂ ਫਿਰ ਤਾਂ ਹੈਰਾਨੀਜਨਕ ਮਾਮਲਾ। ਦੇਖੋ, ਕਿੰਨੇ ਮਾਮਲਿਆਂ ਦੇ ਹੁਣ ਤੱਕ ਸੀਐਮ ਸਾਹਿਬ ਨੇ ਬਿਆਨ ਦਿੱਤੇ, ਪਰ ਉਹ ਬਾਅਦ ਦੇ ਵਿੱਚ ਪੂਰੇ ਨਹੀਂ ਹੋਏ। ਮੈਂ ਪਹਿਲਾਂ ਵੀ ਗੱਲ ਕੀਤੀ ਆ, ਰਾਜਾ ਵੜਿੰਗ ਦੇ ਉੱਪਰ ਬੱਸਾਂ ਦੀਆਂ ਬਾਡੀਆਂ ਬੱਸਾਂ ਦੀਆਂ ਬਾਡੀਆਂ ਲਵਾ ਕੇ ਵਿੱਚੋਂ ਗੜਬੜ ਕਰਨ ਦਾ ਰੌਲਾ ਕਿਹਨੇ ਪਾਇਆ ਸੀ? ਸਾਡੇ ਮੁੱਖ ਮੰਤਰੀ ਸਾਹਿਬ ਨੇ। ਪਰ ਅੱਜ ਤੱਕ ਕੀ ਉਹਦੀ ਜਾਂਚ ਹੋਈ? ਉਹਦੇ ਤੇ ਕੋਈ ਕਾਰਵਾਈ ਹੋਈ? ਸੁਖਬੀਰ ਬਾਦਲ ਹੋਰਾਂ ਦੇ ਖੇਤਾਂ ਦੇ ਵਿੱਚ ਸਿੱਧੀਆਂ ਨਜਾਇਜ਼ ਨਹਿਰਾਂ ਕੱਸੀਆਂ ਗਈਆਂ, ਇਹ ਰੌਲਾ ਕਿਹਨੇ ਪਾਇਆ ਸੀ? ਮੁੱਖ ਮੰਤਰੀ ਸਾਹਿਬ ਨੇ। ਪਰ ਉਸ ਤੋਂ ਬਾਅਦ ਇਹਦੇ ਤੇ ਕੋਈ ਕਾਰਵਾਈ ਹੋਈ? ਉਹਨਾਂ ਦੇ ਸੁੱਖ ਵਿਲਾਸ ਹੋਟਲ ਦੀ, ਮਤਲਬ ਉਹ ਇਸ ਤਰ੍ਹਾਂ ਗਲਤ ਹੈ, ਉਸ ਤਰ੍ਹਾਂ ਗਲਤ ਹੈ, ਇਹ ਰੌਲਾ ਕਿਹਨੇ ਪਾਇਆ ਸੀ? ਸੀਐਮ ਸਾਹਿਬ ਨੇ। ਉਹ ਤੇ ਕੋਈ ਅੱਜ ਤੱਕ ਕਾਰਵਾਈ ਹੋਈ? ਚਰਨਜੀਤ ਚੰਨੀ ਦੇ ਉੱਪਰ ਇਹ ਦੋਸ਼ ਕਿਹਨੇ ਲਾਏ ਸੀ ਬਈ ਇਹ ਇਹ ਕੁਝ ਖਿਡਾਰੀਆਂ ਤੋਂ ਇਦਾਂ ਇਦਾਂ ਕਰਕੇ ਇਦਾਂ ਇਦਾਂ ਕਰਕੇ ਇਦਾਂ ਕਰਦਾ ਰਿਹਾ, ਪਰ ਅੱਜ ਤੱਕ ਫਿਰ ਉਹਦੀ ਜਾਂਚ ਪੂਰੀ ਹੋਈ, ਕੋਈ ਕਾਰਵਾਈ ਹੋਈ? ਹੋਰ ਕਿੰਨੇ ਹੀ ਮਾਮਲਿਆਂ ਤੇ ਸੀਐਮ ਸਾਹਿਬ ਨੇ ਆਪ, ਮੁੱਖ ਮੰਤਰੀ ਸਾਹਿਬ ਨੇ ਕਿਹਾ, ਪਰ ਬਾਅਦ ਚ ਕਾਰਵਾਈ ਜ਼ੀਰੋ। ਹੁਣ ਆ ਜਿਹੜੀ ਗੱਲ ਅੱਜ ਆਖੀ ਆ, ਇਹ ਵੇਖਾਂਗੇ ਕੱਲ ਨਾ ਇਹ ਕਾਲ ਦਾ, ਜਦੋਂ ਆਏਗਾ ਤੇ ਵੇਖਾਂਗੇ, ਪਰ ਕੱਲ ਤੇ ਆ ਜਾਣਾ ਮੈਨੂੰ ਲੱਗਦਾ। ਪਰ ਮੁੱਖ ਮੰਤਰੀ ਸਾਹਿਬ ਦਾ ਬਿਆਨ ਵਫਾ ਹੋਏਗਾ ਕਿ ਨਹੀਂ ਹੋਏਗਾ, ਇਹ ਬੁਝਾਰਤ ਹੈ ਜੀ। ਮੁੱਖ ਮੰਤਰੀ ਸਾਹਿਬ, ਦੋਸ਼ ਤਾਂ ਜਿਹੜਾ ਰਾਣੋ ਹੈ ਉਹਦੇ ਤੇ ਵੀ ਲੱਗੇ ਸੀ। ਰਾਜਜੀਤ ਸਿੰਘ ਹੁੰਦਲ ਜਿਹੜਾ ਪੰਜਾਬ ਪੁਲਿਸ ਦਾ ਏਆਈਜੀ, ਬਹੁਤ ਵੱਡੇ ਰੈਂਕ ਦਾ ਅਫਸਰ, ਉਹਦੇ ਤੇ ਨਸ਼ਾ ਤਸਕਰੀ ਦੇ ਦੋਸ਼ ਲੱਗੇ, ਅੱਜ ਤੱਕ ਪੰਜਾਬ ਪੁਲਿਸ ਉਹਨੂੰ ਫੜ ਨਹੀਂ ਸਕੀ। ਆਪਣਾ ਹੀ ਅਫਸਰ ਉਹ ਪੰਜਾਬ ਪੁਲਿਸ ਤੋਂ ਭੱਜ ਗਿਆ ਅਫਸਰੀ ਦੇ ਅਹੁਦੇ ਤੋਂ, ਉਹ ਦੋ ਸਾਲ ਹੋ ਗਿਆ, ਤੁਹਾਨੂੰ ਪਤਾ ਨਹੀਂ ਵੀ ਉਹ ਕਿੱਥੇ ਆ, ਕਿੱਧਰ ਗਿਆ ਉਹ। ਫਿਰ ਅਕਾਲੀ ਦਲ ਦਾ ਇੱਕ ਆਗੂ ਹੈ, ਨਾਮੀ ਆਗੂ, ਜਿਹਨੇ ਮਾਫੀ ਮੰਗਾਈ ਸੀ, ਉਹਦੇ ਤੇ ਦੋਸ਼ ਲੱਗੇ, ਅਜੇ ਤੱਕ ਉਹ ਕੇਸ ਭੁਗਤ ਰਿਹਾ, ਜੇਲ੍ਹ ਚੋਂ ਰਹਿ ਕੇ ਆਇਆ, ਪਰ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਉਹਦੇ ਉਹਦੇ ਉੱਤੇ ਕੀ ਕਾਰਵਾਈ ਹੋਈ ਆ? ਪੰਜਾਬ ਦੇ ਲੋਕਾਂ ਨੇ ਕਈ ਵਾਰ ਸੋਸ਼ਲ ਮੀਡੀਆ ਤੇ ਸਵਾਲ ਪੁੱਛਿਆ।
ਪਰ ਇਸੇ ਤਰ੍ਹਾਂ ਵੱਡਾ ਸਵਾਲ ਤਾਂ ਇਹ ਆ ਵੀ ਨਸ਼ਿਆਂ ਦਾ ਇੰਨਾ ਵੱਡਾ ਧੰਦਾ ਜਿਹੜਾ ਚੱਲ ਰਿਹਾ ਹੈ, ਇੰਨਾ ਵੱਡਾ ਨੈਕਸਸ ਹੈ, ਇੰਨਾ ਵੱਡਾ ਇਹ ਗੈਂਗ ਕਾਰੋਬਾਰ ਹੈ, ਤਾਂ ਇਹਨੂੰ ਕੀ ਆ ਥੱਲੜੇ ਹੇਠਲੇ ਛੋਟੇ-ਮੋਟੇ ਉਹ ਸਾਰੇ ਹੀ ਦੱਬੀ ਫਿਰਦੇ ਸੀ ਜਿਹੜੇ ਜਿਹੜੇ ਫੜੇ ਗਏ ਆ? ਕੀ ਇਹ ਵੱਡੇ ਸਿਆਸਤਦਾਨਾਂ ਦੀ ਸਰਪ੍ਰਸਤੀ ਤੋਂ ਬਿਨਾਂ, ਕੀ ਇਹ ਵੱਡੇ ਵੱਡੇ ਅਫਸਰਾਂ ਬਿਊਰੋਕਰੇਟਾਂ ਦੀ ਸਰਪ੍ਰਸਤੀ ਤੋਂ ਬਿਨਾਂ ਕੰਮ ਚੱਲ ਰਿਹਾ ਸੀ ਸਾਰਾ? ਇਹ ਜੇ ਇੰਜ ਹੈ ਤਾਂ ਫਿਰ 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 ਸਵਾਲ ਵੱਡੇ ਨੇ। ਸਵਾਲ ਤਾਂ ਲੋਕਾਂ ਨੇ ਇਹ ਵੀ ਚੱਕੇ ਨੇ ਬਈ ਪਹਿਲੀਆਂ ਸਰਕਾਰਾਂ ਨੇ ਵੀ ਕੱਖ ਨਹੀਂ ਕੀਤਾ ਸੀ ਨਸ਼ੇ ਵਾਲੇ ਮਾਮਲੇ ਤੇ, ਤੁਸੀਂ ਆਏ ਇਸੇ ਮੁੱਦੇ ਤੇ, ਪਰ ਤਿੰਨ ਸਾਢੇ ਤਿੰਨ ਸਾਲ ਤੱਕ ਤੁਸੀਂ ਵੀ ਕੱਖ ਨਹੀਂ ਸੀ ਕੀਤਾ। ਉਸ ਤੋਂ ਬਾਅਦ ਤੁਸੀਂ ਹੁਣ ਯੁੱਧ ਨਸ਼ਿਆਂ ਵਿਰੁੱਧ ਦਾ ਨਾਂ ਦੇ ਕੇ ਬੋਲੇ ਹੋ। ਤਿੰਨ ਸਾਲ ਤੁਸੀਂ ਵੀ ਕੀ ਉਡੀਕ ਕਰਦੇ ਰਹੇ ਭਾਈ? ਔਰ ਪਹਿਲਾਂ ਤੁਸੀਂ ਪੂਰੀ ਕਾਰਵਾਈ ਦੇ ਵਿੱਚ ਲੇਟ ਹੋਏ ਹੋ ਇੰਨਾ ਜ਼ਿਆਦਾ, ਤੇ ਹੁਣ ਤੁਸੀਂ ਵੱਡੇ ਮਗਰਮੱਛ, ਮਹਿਲਾਂ ਵਾਲੇ, ਤਕੜੀਆਂ ਪਹੁੰਚਾਂ ਵਾਲੇ, ਉਹਨਾਂ ਤੇ ਕਾਰਵਾਈ ਕਰਨ ਤੇ ਅਜੇ ਵੀ ਬਹੁਤ ਲੇਟ ਹੋ। ਅੱਜ ਤੁਸੀਂ ਇੱਕ ਹਿਸਾਬ ਨਾਲ ਆਪਾਂ ਕਹਿ ਸਕਦੇ ਹਾਂ ਵੀ ਕੱਲੀ ਇੱਕ ਭਬਕੀ ਜਿਹੀ ਦਿੱਤੀ ਆ ਵੀ ਅਸੀਂ ਵੇਖਾਂਗੇ ਤੁਹਾਨੂੰ। ਕਿਉਂ ਬਈ ਉਹਨਾਂ ਨਾਲ ਰਿਆਇਤ ਲਈ ਕਿਉਂ ਮੁੱਖ ਮੰਤਰੀ ਸਾਹਿਬ? ਜੇਕਰ ਹੇਠਲੇ ਛੋਟੇ-ਮੋਟੇ ਤੁਸੀਂ ਸਾਰੇ ਫੜ ਰਹੇ ਹੋ, ਘਰ ਵੀ ਢਾਹ ਰਹੇ ਹੋ, ਫਿਰ ਵੱਡਿਆਂ ਨੂੰ ਫੜਨ ਬਾਰੇ ਅਜੇ ਵੀ ਤੁਸੀਂ ਚੇਤਾਵਨੀਆਂ ਹੀ ਕਿਉਂ ਦੇ ਰਹੇ ਹੋ? ਉਹਨਾਂ ਤੇ ਕਾਰਵਾਈ ਬਰਾਬਰ ਦੀ ਕਿਉਂ ਨਹੀਂ ਹੈ? ਇਹ ਸਵਾਲ ਨੇ ਮੁੱਖ ਮੰਤਰੀ ਸਾਹਿਬ ਤੁਹਾਨੂੰ, ਤੁਹਾਡੀ ਪਾਰਟੀ ਨੂੰ। ਦੂਜੇ ਪਾਸੇ ਮਿੱਤਰੋ, ਕਿਸਾਨਾਂ ਨੇ ਅੱਜ ਐਲਾਨ ਕੀਤਾ ਫਿਰ ਵੱਡਾ, ਸ਼ੰਭੂ ਦੇ ਉੱਪਰ ਦੁਬਾਰਾ ਕਿਸਾਨ ਇਕੱਠੇ ਹੋਣਗੇ, ਵੱਡਾ ਮੋਰਚਾ ਸ਼ੰਭੂ ਦੇ ਵਿੱਚ ਲੱਗੇਗਾ। ਅੱਜ ਫਿਰ ਕਿਸਾਨ ਜਥੇਬੰਦੀਆਂ ਨੇ ਮੀਟਿੰਗ ਕਰਕੇ ਛੇ ਮਈ ਨੂੰ ਸ਼ੰਭੂ ਤੇ ਵੱਡਾ ਇਕੱਠ ਕਰਨ ਦਾ ਐਲਾਨ ਕੀਤਾ ਹੈ। ਉਹ ਕਹਿੰਦੇ ਪਹਿਲਾਂ ਅਸੀਂ ਇੱਕ ਦਿਨ ਦਾ ਕਰਾਂਗੇ, ਉਸ ਤੋਂ ਬਾਅਦ ਅਸੀਂ ਸੋਚਾਂਗੇ। ਕੀਤਾ ਤਾਂ ਹੈ, ਕਿਸਾਨ ਕਹਿੰਦੇ ਨੇ ਵੀ ਕੇਂਦਰ ਸਰਕਾਰ ਨੇ ਸਾਡੇ ਨਾਲ ਧੋਖਾ ਕੀਤਾ। ਮੀਟਿੰਗ ਦਾ ਚਾਰ ਮਈ ਦਾ ਸਮਾਂ ਦਿੱਤਾ ਸੀ, ਬਾਅਦ ਚ ਸ਼ਰਤ ਲਾਤੀ ਵੀ ਪੰਜਾਬ ਸਰਕਾਰ ਦੇ ਮੰਤਰੀ ਵੀ ਬੈਠਣਗੇ। ਉਹ ਕਹਿੰਦੇ ਅਸੀਂ ਕਿਹਾ ਇਕੱਲੇ ਕੇਂਦਰ ਵਾਲੇ ਕਰ ਲਓ, ਪੰਜਾਬ ਵਾਲਿਆਂ ਤੇ ਯਕੀਨ ਨਹੀਂ। ਤੇ ਉਹਨਾਂ ਨੇ ਇਸੇ ਗੱਲ ਤੇ ਅੜੀ ਪਾ ਕੇ ਤੇ ਸਾਡੀ ਮੀਟਿੰਗ ਕੈਂਸਲ ਕਰਤੀ ਹੈ। ਪਰ ਇੱਕ ਗੱਲ ਦੱਸਾਂ, ਇਹ ਹੋਣਾ ਹੀ ਸੀ। ਸਾਡੇ ਕਿਸਾਨ ਲੀਡਰ ਵੀ ਕਿਤੇ ਨਾ ਕਿਤੇ ਨਾ ਕਿਤੇ ਨਾ ਕਿਤੇ ਵੱਡਾ ਟਪਲਾ ਖਾ ਗਏ। ਪਹਿਲਾਂ ਕੱਲਿਆਂ ਨੇ ਮੋਰਚਾ ਲਾਇਆ, ਸਾਰਿਆਂ ਨੂੰ ਨਾਲ ਨਹੀਂ ਲਿਆ। ਉਸ ਤੋਂ ਬਾਅਦ ਫਿਰ ਹੁਣ ਜਿੰਨਾ ਹਕੂਮਤਾਂ ਦੇ ਉੱਪਰ ਭਰੋਸਾ ਕਰ ਗਏ, ਸਾਰੇ ਹੀ ਆ ਗਏ ਚੰਡੀਗੜ੍ਹ, ਸ਼ੰਭੂ ਖਨੌਰੀ ਸੁਣਨਾ, ਅਗਲਿਆਂ ਨੇ ਚੱਕਤਾ ਪਿੱਛੋਂ ਜਾ ਕੇ, ਆਗੂ ਕੱਲੇ ਇੱਧਰ ਫੜ ਲਏ, ਕਾਡਰ ਕੱਲਾ ਉੱਧਰ ਫੜ ਲਿਆ। ਐਂ ਹੀ ਹੋਇਆ ਨਾ। ਫਿਰ ਮੀਟਿੰਗ ਜਿਹੜੀ ਉਹਨਾਂ ਨੇ ਦਿੱਤੀਆਂ ਸੀ, ਉਹ ਉਹ ਕਾਹਤੋਂ ਦਿੱਤੀਆਂ ਸੀ, ਕਿਵੇਂ ਦਿੱਤੀਆਂ ਸੀ, ਇਹਦੇ ਤੇ ਉਹਨਾਂ ਨੇ ਆਪੇ ਹੀ ਸਵਾਲ ਉਠਾ ਲਏ ਨੇ। ਜਿਹੜੀਆਂ ਜਥੇਬੰਦੀਆਂ ਸ਼ੰਭੂ ਖਨੌਰੀ ਤੇ ਲੜਾਈ ਲੜ ਕੇ ਆਈਆਂ, ਉਹਨਾਂ ਨੇ ਆਪ ਹੀ ਇੱਕ ਦੂਜੇ ਤੇ ਇੰਨੇ ਗੰਭੀਰ ਸਵਾਲ ਉਠਾਤੇ ਨੇ।
ਕਿ ਹੋਰ ਕਿਸੇ ਨੂੰ ਕੁਝ ਬੋਲਣ ਦੀ ਲੋੜ ਹੀ ਨਹੀਂ ਹੈ? ਤੁਸੀਂ ਕੀ ਕਹੋਗੇ? ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।